ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਬਾਈ ਕੋਲ ਤਿੰਨ ਵਹਿੜਾਂ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਦੋ ਸੂਈਆਂ ਵੀ ਆ, ਇੱਕ ਗੱਭਣ। ਵੱਧ ਜਾਣਕਾਰੀ ਆਪਾਂ ਲੈਂਦੇ ਹਾਂ ਬਾਈ ਤੋਂ, ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਦੱਸੋ ਜੀ ਆਪਣਾ।
ਨਾ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਹਾਂਜੀ ਬਾਈ, ਆਪਣੇ ਕੋਲ ਕਿੰਨੀਆਂ ਵਹਿੜਾਂ ਅੱਜ?
ਤਿੰਨ ਆ ਬਾਈ।
ਤਿੰਨ ਵਹਿੜਾਂ।
ਹਾਂਜੀ, ਇਹ ਵੀਰੇ ਪਹਿਲਾ ਸੂਆ, ਚੌਗੀ ਮੂੰਹੋਂ, ਚਾਰ ਦੰਦ ਦਾ, ਤੇ ਦਿਨ ਤਿੰਨ ਤੋਂ ਚਾਰ ਰਹਿ ਜੂ ਹਜੇ।
ਹਾਂਜੀ, ਪਹਿਲੀ ਵਹਿੜ ਦੀ ਜਾਣਕਾਰੀ ਦਿਓ ਜੀ ਆਪਣੀ ਦੀ। ਹਾਂਜੀ, ਠੀਕ ਹੈ ਜੀ।
ਹੂੰ ਸੀਲ ਠੰਡੀ ਪੂਰੀ ਹੈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ ਲੈ।
ਦਿਨ ਤੋਂ ਤਿੰਨ ਤੋਂ, ਠੀਕ ਹੈ ਜੀ, ਤਿੰਨ ਤੋਂ ਚਾਰ ਦਿਨ ਲੈ ਜੀ ਭਰਾ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਵੀਰੇ ਨੇ?
ਪਲੂਣ ਹੀ ਬਹਿੜਾ ਬਾਈ, ਪਹਿਲਾ ਸੂਆ ਵਾ।
ਠੀਕ ਹੈ, ਠੀਕ ਹੈ, ਪਹਿਲਾ ਸੂਆ।
ਹਾਂ, ਪਹਿਲਾ ਸੂਆ,
ਠੀਕ ਹੈ ਭਰਾ, ਪਹਿਲਾ ਸੂਆ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਦੁੱਧ ਪਾਦੂ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਬੈੜ।
ਠੀਕ ਹੈ ਜੀ, ਠੀਕ ਹੈ।
ਹੂੰ
ਮਾੜਾ ਤੋਰ ਕੇ ਦਿਖਾਉਂਗੀ। ਪਹਿਲੇ ਸੂਏ ਭਰਾ ਬੈੜ, ਠੀਕ ਹੈ ਨਾ। ਤੇ ਲੇਵਾ ਸੁੱਖ ਨਾ ਕਰਮ ਵਾਲੀ ਤਾਂ ਬਹੁਤ ਵਧੀਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਚਿੱਟੀ ਵੈੜ ਐਚ ਐਫ। ਠੀਕ ਹੈ ਜੀ, ਠੀਕ ਹੈ, ਮੋੜ ਲਓ, ਮੋੜ ਲਓ ਭਰਾ। ਫੇਸ ਕੁਆਲਿਟੀ ਬਿਊਟੀ ਦੇਖ ਸਕਦੇ ਹੋ ਭਰਾ, ਸੋਹਣੀ ਆ, ਸੁਨੱਖੀ ਆ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਵੀਰੇ ਸਤਵੰਜਾ ਹਜ਼ਾਰ ਰੁਪਏ ਦੀ ਆਪਾਂ ਦੇਣੀ ਆ, ਯੈਸ ਨੋ ਹੀ ਆ, ਛੋੜ ਛੱਪਾ ਹੀ ਹੋਣਾ ਉਹਦੇ ਚੋਂ।
ਠੀਕ ਹੈ ਜੀ।
ਹਾਂ, ਪਹਿਲਾ ਸੂਆ ਵਾ, ਮੁੱਲ ਨਹੀਂ ਕਰਨਾਗਾ, ਮੁੱਲ ਕਰਾਉਣ ਨੂੰ ਪਹਿਲਾਂ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਉਹਨਾਂ ਕਰ ਸਤਵੰਜਾ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ। ਲਓ ਭਰਾ, ਸਤਵੰਜਾ ਹਜ਼ਾਰ ਬਾਈ ਜੀ ਨੇ ਰੇਟ ਦੱਸਿਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਸੀਲ ਠੰਡੀ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਲੈ।
ਲਓ ਜੀ, ਲਓ, ਠੀਕ ਹੈ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ, ਠੀਕ ਠੀਕ ਹੈ ਜੀ। ਹਾਂਜੀ ਭਰਾ, ਦੂਜੀ ਦੀ ਦੱਸੋ ਜੀ ਜਾਣਕਾਰੀ।
ਇਹ ਪਹਿਲਾ ਸੂਆ ਬਾਈ, ਸੂਈ ਨੂੰ ਅੱਜ ਇਹਨੂੰ ਹੋ ਗਏ ਹੋਣਗੇ ਤਿੰਨ ਤੋਂ ਚਾਰ ਦਿਨ, ਤੇ ਦਸ ਕਿਲੋ ਦੇ ਕਰੀਬ ਹੋਊ, ਬੋਲੀ ਮੰਨ ਲੈ ਕੋਈ ਦੁੱਧ ਮੰਨ ਲੈ, ਦਸ ਕਿਲੋ ਹੋਊ ਹੁਣ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਭਰਾ। ਆ ਮਗਰ ਬੱਚਾ ਕੀ ਹੈ ਜੀ?
ਹਾਂ, ਬੱਚਾ ਜੀ ਇਹਦੇ ਮਗਰ।
ਠੀਕ ਹੈ ਜੀ, ਬੱਚਾ ਜੀ ਮਗਰ, ਠੀਕ ਹੈ ਜੀ। ਤੋਰ ਕੇ ਵਿਖਾਓ ਭਰਾ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਇਹਦਾ।
ਰੇਟ ਬਾਈ ਇਹ ਮੁੱਲ ਨਹੀਂ ਕਰਨਾ, ਲੈਣ ਦੇਣ ਵਾਲਾ ਕੰਮ ਹੋਊ, ਛੱਤੀ ਹਜ਼ਾਰ ਦੀ ਵੈਟ ਦੇ ਦਿਆਂਗੇ।
ਸੱਤੀ ਹਜ਼ਾਰ ਰੁਪਏ ਦੀ ਬਾਈ ਬੈੜ ਬਾਈ ਜੀ ਕਹਿੰਦਾ ਦੇ ਦਾਂਗੇ।
ਦੁੱਧ ਬਾਰਾਂ ਤੇਰਾਂ ਕਿਲੋ ਪਾ ਦੂ ਬਾਈ ਆਰਾਮ ਨਾਲ।
ਠੀਕ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਜੀ।
ਹਾਂ, ਸੇਵਾ ਦੇ ਬਾਈ। ਬਾਕੀ ਪਹਿਲਣ ਵੈੜ ਆ, ਇਹ ਕਿਹੜਾ ਟੁੱਟ ਮੇਲੇ ਵੇਲੇ ਨਹੀਂ, ਫੈਕਸ ਲੇਵੇ ਦੀਆਂ ਵੈੜਾਂ, ਪੰਜ ਪੰਜ ਸੱਤ ਸੱਤ ਸੂਏ ਦੇਣ ਵਾਲੀਆਂ ਘਰੇ, ਕੋਈ ਐ ਨਹੀਂਗਾ ਵੀ ਇੱਕ ਸੂਆ ਦੇ ਕੇ ਹੀ ਵੇਚਣ ਵਾਲਾ ਕੰਮ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਬਾਈ ਫੇਸ ਕੁਆਲਿਟੀ।
ਬਾਕੀ ਬੱਚੀਆਂ ਹੀ ਆ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਭਰਾ, ਸੋਹਣੀ ਆ, ਅੰਡਰ ਕੁਆਲਿਟੀ, ਟੌਪ ਕੁਆਲਿਟੀ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ, ਜ਼ਿਲ੍ਹਾ ਬਰਨਾਲਾ, ਹਾਂ ਜ਼ਿਲ੍ਹਾ ਮੋਗਾ ਸੌਰੀ। ਠੀਕ ਹੈ ਜੀ।
ਹਾਂਜੀ ਬਾਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹਨੂੰ ਵੀਰੇ ਮਹੀਨਾ ਡੇਢ ਕੁ ਦੇ ਆਸੇ-ਪਾਸੇ ਹੋਊਗਾ ਸੂਈ ਨੂੰ।
ਹਾਂਜੀ।
ਬੱਚਾ ਇਹਦਾ ਮਰ ਗਿਆ ਸੀਗਾ।
ਠੀਕ ਹੈ ਜੀ।
ਤੇ ਆਪਣੇ ਕੋਲ ਹੀ ਆਪਦੇ ਕੋਲ ਹੀ ਸੂਈ ਆ, ਜੇਰ ਜੂਰ ਦੀ ਸਾਫ ਆ। ਦੁੱਧ ਸੀਗਾ ਇਸ ਲਈ ਪੰਦਰਾਂ ਕਿਲੋ ਪਹਿਲਾਂ, ਤੇ ਬੱਚਾ ਮਰਨੇ ਘਟ ਗਿਆ ਸੀ, ਹੁਣ ਦਾਣੇ ਤੇ ਮਿਲਦੀ ਆ ਪਹਾੜਾ ਪਾ ਕੇ ਜਾਣੀ ਕਿ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਦਸ ਤੋਂ ਪਲੱਸ ਹੀ ਹੋਊਗਾ ਦੁੱਧ, ਦਸ ਕਿਲੋ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਹਾਂ।
ਇਹਦਾ ਰੇਟ ਭਰਾ?
ਰੇਟ ਯਾਰ ਭਾਈ ਲੈਣ ਦੇਣੇ ਪੱਚੀ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਛੋੜ ਛੱਪਾ ਕਰ ਦਿਆਂਗੇ। ਆਪਣੀ ਤਾਂ ਵੱਧ ਲਈ ਵੀ ਆ, ਆਪਣੀ ਤਾਂ ਪੰਜਾਹ ਦੇ ਆਸੇ-ਪਾਸੇ ਲਈ ਵੀ ਆ।
ਠੀਕ ਹੈ ਜੀ।
ਹਾਂ।
ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਬਾਈ ਜਿਹੜਾ ਲੈ ਜਾਊਗਾ ਦਸ ਗਿਆਰਾਂ ਕਿਲੋ ਦੁੱਧ ਦਾ ਦੁੱਧ ਨੇ ਹੁਣ ਵੀ ਚੌਦਾਂ ਪੰਦਰਾਂ ਕਿਲੋ ਹੀ ਕਰ ਜਾਣਾ।
ਠੀਕ,
ਮੰਨ ਕੇ ਚੱਲ ਬੱਚੇ ਦਾ ਕਰਕੇ ਘਟ ਗਈ ਸੀ, ਹੁਣ ਵੀ ਚੌਦਾਂ ਪੰਦਰਾਂ ਕਿਲੋ ਹੀ ਕਰ ਜੂ ਬਈ। ਪੰਦਰਾਂ ਅਠਾਰਾਂ ਹਜ਼ਾਰ ਦੀ ਅਗਲਾ ਵੱਛੀ ਦਿੰਦਾ, ਇਹਦੇ ਥੱਲੇ ਦਸ ਗਿਆਰਾਂ ਕਿਲੋ ਦੁੱਧ ਆ।
ਸਹੀ ਗੱਲ ਹੈ ਜੀ, ਸਹੀ ਗੱਲ। ਰੇਟ ਬਾਈ ਜੈ-
ਭਾ ਵੱਛੀਆਂ ਵਾਲਾ ਹੀ ਆ ਬਾਈ, ਕਿਹੜਾ ਕਿਹੜਾ ਆਪਾਂ ਵੀ ਮੰਨ ਕੇ ਚੱਲ ਕੀਤਾ ਵਾ ਹੈ।
ਹਾਂਜੀ ਹਾਂਜੀ,
ਤੇ ਜਿੱਦਣ ਗੱਭਣ ਤੋਕੜ ਚੈੱਕ ਹੋ ਗਈ ਬਾਈ, ਉਦੋਂ ਵੀ ਪੈਂਤੀ ਛੱਤੀ ਹਜ਼ਾਰ ਦੀ ਵਿਕ ਜੂ ਫੇਰ ਵੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਕੱਦ ਕਾਠ ਬਹਿੜਾ ਬਹਿੜਾ ਦਾ ਚੰਗਾ, ਲੇਵਾ ਲੂਵਾ ਢਿੱਲਾ ਢੁੱਲਾ ਬਹੁਤ ਆ, ਬਾਕੀ ਸੇਵਾ ਦੇ ਸਿਰ ਤੇ ਭਰਾ।
ਬਾਈ ਥਣ ਚਵਾਈ ਬਹੁਤ ਭੋਲੀ ਆ, ਮੁੱਚੀ ਜਿਹੀ ਵਰਗੀ ਧਾਰ ਰਵਾਜ ਦੀ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ,
ਆਪਦੇ ਦੋ ਡੰਗ ਚੋ ਲਵੇ, ਤਿੰਨ ਚੋ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ ਬਾਈ।
ਠੀਕ ਹੈ ਜੀ। ਚਾਹੇ ਤਿੰਨ ਟੰਗ ਚੋ ਕੇ ਭਰਾ ਕਹਿੰਦਾ ਲੈ ਜਾ ਸਕਦਾ ਤਸੱਲੀ ਕਰਾ ਕੇ। ਰੇਟ ਵੀ ਬਾਈ ਜੀ ਨੇ ਜਮਾ ਜਾਇਜ਼ ਹੀ ਦੱਸਿਆ, ਪੱਚੀ ਹਜ਼ਾਰ ਰੁਪਿਆ ਰੇਟ ਆ ਭਰਾ ਇਹਦਾ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਫੋਨ ਤੇ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਕੋਲ ਤਿੰਨ ਵਹਿੜਾਂ ਸੀ, ਪਿੰਡ ਬੁੱਟਰ।
ਬਾਈ ਉਹ ਕੰਮ ਨਹੀਂਗਾ, ਆਪਾਂ ਜੇ ਬੱਚਾ ਖੜਿਆ ਕੇ ਵੇਚਣੀ ਹੁੰਦਾ ਫੇਰ ਜਿੰਨਾਂ ਦੀ ਮਰਜ਼ੀ ਵੇਚ ਲਾ। ਆਪਾਂ ਨੂੰ ਆਇਆ ਵੀ ਚੱਲ ਆਪਣਾ ਚੱਲ ਘਾਟਾ ਵਾਧਾ ਤਾਂ ਪੈਣਾ ਹੀ, ਠੀਕ ਹੈ ਕਿ ਨਹੀਂ?
ਹਾਂਜੀ,
ਤੇ ਤਾਂ ਕਰਕੇ ਆਪਾਂ ਦੇ ਦਿਆਂਗੇ ਹਿਸਾਬ ਨਾਲ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਹੂੰ।
ਬਾਕੀ ਬਾਈ ਦਾ ਢਿੱਲੋਂ ਡੇਅਰੀ ਫਾਰਮ ਤੇ ਬੋਰਡ ਵੀ ਲਾਇਆ ਵਾ ਬਾਈ ਦਾ, ਠੀਕ ਹੈ ਨਾ, ਵਪਾਰ ਦਾ ਕੰਮ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਨੰਬਰ ਵੀ ਬਾਈ ਦਾ ਲਿਖਿਆ ਵਾ, ਢਿੱਲੋਂ ਡੇਅਰੀ ਫਾਰਮ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.